Waheguru ji ਕਾ ਖਾਲਸਾ, waheguru ਜੀ ਕੀ ਫਤਿਹ। Jaap tv ਦੇ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸੋ ਆਪਨੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ ਹੈ ਐਂਡ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਸੋ ਸਾਧ ਸੰਗਤ ਜੀਓ, ਜੋ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਵੀਡੀਓ ਹੈ ਕਿ ਸਾਡੇ ਬੱਚੇ ਪੜ੍ਹਾਈ ਵਿੱਚ ਕਿਉਂ ਕਮਜ਼ੋਰ ਰਹਿ ਜਾਂਦੇ ਹਨ। ਸੋ ਸੰਗਤ ਜੀਓ, ਕਈ ਬੱਚੇ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਰਹਿ ਜਾਂਦੇ ਹਨ। ਮਾਂ-ਬਾਪ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਹੁੰਦੇ ਹਨ ਅਤੇ ਬੱਚਿਆਂ ਦੇ ਅਧਿਆਪਕ ਵੀ ਬਹੁਤ ਜ਼ਿਆਦਾ ਦੁਖੀ ਹੁੰਦੇ ਹਨ। ਪਰ ਸਾਧ ਸੰਗਤ ਜੀਓ, ਕਸੂਰ ਸਿਰਫ ਮਾਂ-ਬਾਪ ਦਾ ਨਹੀਂ ਹੁੰਦਾ ਜਾਂ ਅਧਿਆਪਕਾਂ ਦਾ ਨਹੀਂ ਹੁੰਦਾ, ਬੱਚੇ ਦਾ ਵੀ ਨਹੀਂ ਹੁੰਦਾ। ਕਸੂਰ ਸਾਡਾ ਥੋੜ੍ਹਾ ਥੋੜ੍ਹਾ ਸਾਰਿਆਂ ਦਾ ਹੀ ਹੁੰਦਾ, ਇਕੱਲੇ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ। ਸੋ ਸੰਗਤ ਜੀਓ, ਜਿਵੇਂ ਅਸੀਂ ਬੱਚੇ ਨੂੰ ਦੁਨਿਆਵੀ ਪੜ੍ਹਾਈ ਸਿਖਾਉਣਾ ਚਾਹੁੰਦੇ ਹਾਂ, ਆਪਣਾ ਪੂਰਾ ਮਨ ਤਨ ਲਗਾ ਦਿੰਦੇ ਹਾਂ, ਜੇਕਰ ਅਸੀਂ ਆਪਣੇ ਬੱਚੇ ਨੂੰ ਧਾਰਮਿਕ ਪੜ੍ਹਾਈ ਜਾਂ ਪਾਠ ਨਾਲ ਜੋੜੀਏ, ਜਿਸ ਤੋਂ ਸਾਨੂੰ ਅਸਲੀ ਜੀਵਨ ਦੀ ਸੱਚਾਈ ਦਾ ਪਤਾ ਚੱਲਦਾ ਹੈ, ਤਾਂ ਸਾਡੇ ਬੱਚੇ ਕਿਸੇ ਵੀ ਕੰਮ ਦੇ ਵਿੱਚ ਮਾਰ ਨਹੀਂ ਖਾਣਗੇ। ਸੋ ਸੰਗਤ ਜੀਓ, ਅੱਜ ਕੱਲ੍ਹ ਬੱਚੇ ਮਾੜੇ ਰਾਹ 'ਤੇ ਕਿਉਂ ਤੁਰਦੇ ਹਨ? ਕਿਉਂਕਿ ਅਸੀਂ ਉਹਨਾਂ ਨੂੰ ਸਹੀ ਸਮੇਂ 'ਤੇ ਸਹੀ ਤਰੀਕੇ ਨਾਲ ਗਾਈਡ ਜਾਂ ਸਮਝਾ ਨਹੀਂ ਪਾਉਂਦੇ। ਸੋ ਸੰਗਤ ਜੀਓ, ਸਾਨੂੰ ਬੱਚਿਆਂ ਨੂੰ ਪਹਿਲਾਂ ਤੋਂ ਹੀ ਪਾਠ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ, ਤਾਂ ਜੋ ਉਹ ਕਿਸੇ ਵੀ ਚੀਜ਼ ਦੇ ਵਿੱਚ, ਕਿਸੇ ਵੀ ਈਵੈਂਟ ਦੇ ਵਿੱਚ ਪਿੱਛੇ ਨਾ ਰਹਿ ਸਕਣ। ਕਿਉਂਕਿ ਜਦੋਂ ਬੱਚੇ ਪਿੱਛੇ ਰਹਿ ਜਾਂਦੇ ਹਨ ਤਾਂ ਮਾਂ-ਬਾਪ ਵੀ ਬਹੁਤ ਚਿੰਤਤ ਹੁੰਦੇ ਹਨ ਅਤੇ ਅਧਿਆਪਕ ਵੀ ਬੱਚਿਆਂ ਨੂੰ ਬਹੁਤ ਡਾਂਟਦਾ ਹੈ। ਸੋ ਸੰਗਤ ਜੀਓ, ਸਾਨੂੰ ਬੱਚਿਆਂ ਨੂੰ ਪਾਠ ਦੇ ਨਾਲ ਵੀ ਜ਼ਰੂਰ ਜੋੜਨਾ ਚਾਹੀਦਾ ਹੈ, ਜਿਵੇਂ ਮੂਲ ਮੰਤਰ ਸਾਹਿਬ ਦਾ ਪਾਠ ਕਰਵਾਉਣਾ ਚਾਹੀਦਾ ਹੈ, ਗੁਰਮੰਤਰ satnam waheguru ਦਾ ਜਾਪ ਕਰਵਾਉਣਾ ਚਾਹੀਦਾ ਹੈ। ਸੋ ਇਹ ਚੀਜ਼ਾਂ ਦਾ ਸਾਨੂੰ ਪੜ੍ਹਾਈ ਦੇ ਨਾਲ ਨਾਲ ਜਾਂ ਡੇਲੀ ਆਪਣੇ ਖਾਣ ਪੀਣ ਦੇ ਨਾਲ ਨਾਲ ਇਹਨਾਂ ਦੀ ਵੀ ਸਾਨੂੰ ਆਦਤ ਪਾ ਲੈਣੀ ਚਾਹੀਦੀ ਹੈ। ਸੋ ਸੰਗਤ ਜੀਓ, ਮੂਲ ਮੰਤਰ ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋ ਸੰਗਤ ਜੀਓ, ਇਹ ਮੂਲ ਮੰਤਰ ਹੈ, ਇਸ ਨੂੰ ਬੱਚਿਆਂ ਨੂੰ ਸਾਨੂੰ ਛੋਟੇ ਹੁੰਦਿਆਂ ਤੋਂ ਹੀ ਸਿਖਾ ਦੇਣਾ ਚਾਹੀਦਾ ਹੈ। ਸੋ ਸੰਗਤ ਜੀ, ਮੈਂ ਬੇਨਤੀ ਕਰਨਾ ਚਾਹਾਂਗੀ ਕਿ ਜੋ ਪਾਕਿਸਤਾਨ ਦਾ ਰਾਸ਼ਟਰਪਤੀ ਸੀ ਅਯੂਬ ਖਾਨ, ਉਸਦੀ ਬਚਪਨ ਦੀ ਇੱਕ ਅਸਲੀਅਤ, ਸੱਚਾਈ, ਅਸਲੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ।
ਕਿ ਜਦੋਂ ਉਹ ਬਹੁਤ ਛੋਟਾ ਹੁੰਦਾ ਸੀ ਤਾਂ ਸੰਗਤ ਜੀ, ਉਹ ਬਹੁਤ ਜ਼ਿਆਦਾ ਨਲਾਇਕ ਸੀ ਪੜ੍ਹਾਈ ਦੇ ਵਿੱਚ। ਤਾਂ ਅਯੂਬ ਖਾਨ ਦੇ ਮਾਤਾ ਪਿਤਾ ਉਸਨੂੰ ਤਿਆਰ ਕਰਕੇ ਭੇਜਿਆ ਕਰਨ, ਤਾਂ ਸਕੂਲ ਵਾਲਾ ਜੋ ਅਧਿਆਪਕ ਸੀ ਉਸ ਨੂੰ ਕੁਛ ਵੀ ਨਾ ਆਉਣ ਕਰਕੇ ਬਹੁਤ ਘੂਰਿਆ ਕਰੇ ਤੇ ਮਾਰਿਆ ਕਰੇ। ਤੇ ਸੰਗਤ ਜੀ, ਇੱਕ ਦਿਨ ਅਯੂਬ ਖਾਨ ਨੂੰ ਟੀਚਰ ਨੇ ਕਿਹਾ ਕਿ ਤੂੰ ਸਕੂਲ ਦੇ ਵਿੱਚੋਂ ਹਟ ਜਾ ਤੇ ਇੱਥੇ ਕੱਲ੍ਹ ਨੂੰ ਆਪਣੇ ਮਾਂ-ਬਾਪ ਨੂੰ ਨਾਲ ਲੈ ਕੇ ਆਈਂ, ਨਹੀਂ ਤੂੰ ਸਕੂਲ ਦੇ ਵਿੱਚ ਹਾਜ਼ਰ ਨਹੀਂ ਹੋਣਾ, ਐਂਟਰ ਨਹੀਂ ਤੈਨੂੰ ਕਰਵਾਇਆ ਜਾਊਗਾ ਸਕੂਲ ਦੇ ਵਿੱਚ। ਸੋ ਸੰਗਤ ਜੀ, ਅਯੂਬ ਖਾਨ ਨੇ ਕੀ ਕੀਤਾ ਕਿ ਜਦੋਂ ਉਹ ਆਪਣੇ ਘਰ ਤੋਂ ਸਕੂਲ ਤੱਕ ਜਾਂਦਾ ਸੀ ਤਾਂ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਆਉਂਦਾ ਸੀ। ਸੰਗਤ ਜੀ, ਅਯੂਬ ਖਾਨ ਸਵੇਰੇ ਤਿਆਰ ਹੋ ਕੇ ਆਇਆ ਕਰੇ ਤੇ ਉਹ ਗੁਰਦੁਆਰੇ ਵਿੱਚ ਬੈਠ ਕੇ ਆਪਣਾ ਸਮਾਂ ਲੰਘਾਇਆ ਕਰੇ ਤੇ ਦੂਸਰੇ ਦਿਨ ਤੇ ਸ਼ਾਮ ਨੂੰ ਛੁੱਟੀ ਦੇ ਟਾਈਮ ਆਪਣੇ ਘਰੇ ਚਲਾ ਜਾਏ। 2 ਦਿਨ ਲੰਘੇ, 3 ਦਿਨ ਲੰਘੇ, ਤੀਸਰੇ ਦਿਨ ਗ੍ਰੰਥੀ ਸਾਹਿਬ ਨੂੰ ਪਤਾ ਲੱਗਿਆ ਕਿ ਬੱਚਾ ਘਰ ਤੋਂ ਤਿਆਰ ਹੋ ਕੇ ਆਉਂਦਾ ਪਰ ਇੱਥੇ ਆ ਕੇ ਬੈਠ ਕੇ ਮੁੜ ਜਾਂਦਾ ਹੈ। ਤਾਂ ਅਯੂਬ ਖਾਨ ਨਾਲ ਗੱਲਬਾਤ ਕੀਤੀ ਗ੍ਰੰਥੀ ਸਿੰਘ ਨੇ, ਤਾਂ ਉਸਨੇ ਦੱਸਿਆ ਕਿ ਮੈਨੂੰ ਅਧਿਆਪਕ ਡਾਂਟਦਾ ਹੈ। ਅਧਿਆਪਕ ਨੇ ਕਿਹਾ ਕਿ ਤੂੰ ਆਪਣੇ ਮਾਂ-ਬਾਪ ਨੂੰ ਬੁਲਾ ਕੇ ਲੈ ਕੇ ਆ, ਕਿ ਜੇ ਮੈਂ ਘਰੇ ਦੱਸਾਂਗਾ ਤਾਂ ਮੇਰੇ ਮਾਂ-ਬਾਪ ਮੈਨੂੰ ਬਹੁਤ ਕੁੱਟਣਗੇ ਕਿ ਮੈਂ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਨਲਾਇਕ ਹਾਂ। ਤਾਂ ਸਾਧ ਸੰਗਤ ਜੀਓ, ਜੋ ਗ੍ਰੰਥੀ ਸੀ ਉਸਨੇ ਉਸਨੂੰ ਸਮਝਾਇਆ ਕਿ ਮੈਂ ਤੈਨੂੰ ਇੱਕ ਮੰਤਰ ਦਿੰਦਾ। ਮੰਤਰ ਦੇ ਰੂਪ ਵਿੱਚ ਉਸਨੇ ਉਹਨੂੰ ਸਮਝਾਇਆ ਕਿ ਇੱਕ ਮੈਂ ਤੈਨੂੰ ਮੰਤਰ ਦਿੰਦਾ ਕਿ ਤੂੰ ਉਸਨੂੰ ਡੇਲੀ ਅੱਧਾ ਘੰਟਾ 20 ਮਿੰਟ ਡੇਲੀ ਕਰਨਾ ਹੀ ਕਰਨਾ। ਤਾਂ ਸੰਗਤ ਜੀ, ਉਸਨੇ ਮੂਲ ਮੰਤਰ ਲਿਖ ਕੇ ਦਿੱਤਾ ਅਯੂਬ ਖਾਨ ਨੂੰ। ਅਯੂਬ ਖਾਨ ਨੇ ਰੋਜ਼ਾਨਾ ਉਸਨੂੰ ਪੜ੍ਹਨਾ, ਮੂਲ ਮੰਤਰ ਨੂੰ ਕਰਨਾ ਸਟਾਰਟ ਕੀਤਾ। ਤਾਂ ਸੰਗਤ ਜੀ, ਉਹ ਜਿਉਂ ਦਿਨੋਂ ਦਿਨ ਉਹ ਸਕੂਲ ਜਾਣ ਲੱਗਿਆ ਤਾਂ ਉਸਦਾ ਪੜ੍ਹਾਈ ਵਿੱਚ ਮਨ ਲੱਗਣ ਲੱਗਿਆ। ਤਾਂ ਸੰਗਤ ਜੀ, ਉਹ ਪੜ੍ਹਾਈ ਵਿੱਚ ਮਨ ਲੱਗਣ ਲੱਗਿਆ ਤਾਂ ਉਹ ਟੀਚਰਾਂ ਦੀ ਨਿਗਾਹ ਦੇ ਵਿੱਚ ਵੀ ਇੰਟੈਲੀਜੈਂਟ ਬੱਚਾ ਬਣਨ ਲੱਗਿਆ। ਸੋ ਸੰਗਤ ਜੀਓ, ਇਹ ਹੈ ਮੂਲ ਮੰਤਰ ਦੀ ਤਾਕਤ, ਕਿਉਂਕਿ ਸਾਨੂੰ ਕਿਸੇ ਵੀ ਚੀਜ਼ ਦਾ ਸਹਾਰਾ, ਕਿਸੇ ਵੀ ਮਨੁੱਖ ਦਾ ਸਹਾਰਾ, ਕੋਈ ਸਹਾਰਾ ਨਹੀਂ ਹੈ। ਸਾਨੂੰ ਸਿਰਫ Gurbani ਦਾ ਸਹਾਰਾ ਰੱਖਣਾ ਚਾਹੀਦਾ ਹੈ, ਜੋ ਸਾਨੂੰ ਡਿੱਗਦਿਆਂ ਨੂੰ ਬਚਾਉਂਦੀ ਹੈ, ਡਿੱਗੇ ਪਿਆਂ ਨੂੰ ਉਠਾਉਂਦੀ ਹੈ। ਸੋ ਸੰਗਤ ਜੀਓ, ਅਯੂਬ ਖਾਨ ਦੀ ਦਿਨੋਂ ਦਿਨ ਤਰੱਕੀ ਹੁੰਦੀ ਗਈ। ਸੋ ਆਪਾਂ ਸਭ ਨੂੰ ਪਤਾ ਹੈ ਕਿ ਆਖਿਰ ਨੂੰ ਉਹ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ। ਸੋ ਸੰਗਤ ਜੀਓ, ਅੱਜ ਵੀ ਉੱਥੇ ਉਰਦੂ ਦੇ ਵਿੱਚ ਮੂਲ ਮੰਤਰ ਨੂੰ ਸੋਨੇ ਦੇ ਅੱਖਰਾਂ ਦੇ ਵਿੱਚ ਲਿਖ ਕੇ ਅਯੂਬ ਖਾਨ ਨੇ ਆਪਣੇ ਘਰ ਵਿੱਚ ਲਗਾਇਆ ਹੋਇਆ ਹੈ। ਸੋ ਸੰਗਤ ਜੀਓ, ਜੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਰਾਹ ਉੱਪਰ ਤੋਰਨਾ ਚਾਹੁੰਦੇ ਹਾਂ ਤਾਂ ਸਾਨੂੰ ਉਹਨਾਂ ਨੂੰ ਮੋਬਾਇਲ 'ਤੇ ਖੇਡਾਂ ਸਿਖਾਉਣ ਦੀ ਬਜਾਏ ਜਾਂ ਮੋਬਾਈਲ ਦੇਣ ਦੀ ਬਜਾਏ, ਟੀਵੀ ਦਿਖਾਉਣ ਦੀ ਬਜਾਏ ਉਹਨਾਂ ਨੂੰ ਇਹ ਚੀਜ਼ਾਂ ਤੋਂ ਰੋਕ ਕੇ ਅਸਲੀ ਜਿਹਨੇ ਸਾਡੇ ਕੰਮ ਆਉਣਾ ਹੈ, ਜਿਹਨੇ ਸਾਡੀ ਜ਼ਿੰਦਗੀ ਨੂੰ ਸੰਭਾਲਣਾ ਹੈ, ਉਸ Gurbani ਦੇ ਲੜ ਲਾਉਣਾ ਚਾਹੀਦਾ ਹੈ, ਤਾਂ ਜੋ ਸਾਡੇ ਬੱਚੇ ਨੇ ਜਿਹੜੇ ਉਹ ਕਿਸੇ ਵੀ ਗਲਤ ਰਾਹ ਦੇ ਉੱਪਰ ਨਾ ਪੈ ਸਕਣ। ਸੋ ਆਪ ਜੀ ਨੇ ਇਸ ਵੀਡੀਓ 'ਤੇ ਅਮਲ ਜ਼ਰੂਰ ਕਰਨਾ ਹੈ। ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਸੋ waheguru ਜੀ ਕਾ ਖਾਲਸਾ, Waheguru ji Ki Fateh.